ਰੱਖਤਾ ਤੇ ਆ ਨਿਕਲੂ ਕਿੱਧਰ ਦੀ ਏਡਾ ਜੁਗਾੜ, ਜੇ ਗਾਹਾਂ ਆ ਥਾਂ ਨਾ ਹੁੰਦਾ।
ਪਿੰਡ ਮਹਿਮਾ ਸਰਕਾਰੀ ਦੇ ਕੋਲ ਕੱਸੀ 'ਚ ਪਿਆ ਪਾੜ ਨੂੰ ਬਣਦੇ ਹੋਏ ਪਿੰਡ ਵਾਸੀ। ਪਿੰਡ ਮਹਿਮਾ ਸਰਕਾਰੀ ਤੋਂ ਅਬਲੂ ਨੂੰ ਜਾਂਦੀ ਮੇਨ ਸੜਕ ਦੇ ਕੋਲ ਕੱਸੀ ਟੁੱਟ ਚੁੱਕੀ ਹੈ। ਇਸ ਸੰਬੰਧੀ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਇਸ ਕੱਸੀ ਵਿੱਚ ਪਾਣੀ ਆਇਆ ਹੈ ਅਤੇ ਕੀ ਕਾਰਨ ਰਿਹਾ ਹੈ ਇਸ ਕੱਸੀ ਟੁੱਟਣ ਦਾ, ਮਹਿਕਮੇ ਦੀ ਨਲਾਇਕੀ ਹੈ ਕਿ ਕਿਵੇਂ ਭਾਣਾ ਵਰਤਿਆ। ਸਤਿ ਸ਼੍ਰੀ ਅਕਾਲ ਵੀਰ ਜੀ, ਕਦੋਂ ਕਦੋਂ ਆਇਆ ਜੀ ਪਾਣੀ ਇਸ ਕੱਸੀ 'ਚ?
ਇਹ ਰਾਤ ਪਾਣੀ ਆਇਆ ਜੀ, ਬਿਨਾਂ ਬਿਨਾਂ ਸਾਡੀ ਗੈਰ ਹਾਜ਼ਰੀ ਤੋਂ ਪਾਣੀ ਛੱਡਿਆ ਗਿਆ। ਅਸੀਂ ਰੋਜ਼ ਅਫਸਰਾਂ ਨੂੰ ਆਂਦੇ ਸੀਗੇ ਵੀ ਪਾਣੀ ਨਾ ਛੱਡਿਆ ਜਾਵੇ ਜਿੰਨਾ ਚਿਰ ਸਾਡੀਆਂ ਸਾਂਖਾਂ ਨਹੀਂ ਪੂਰੀਆਂ ਹੁੰਦੀਆਂ।
ਪੱਕੇ ਖਾਲ ਬਣੀ ਜਾਂਦੇ ਆ।
ਪੱਕੇ ਖਾਲ ਬਣੀ ਜਾਂਦੇ ਆ, ਰੋਜ਼ ਅਫਸਰ ਆਉਂਦੇ ਆ, ਰਾਤ ਨੂੰ ਸੁੱਤੇ ਪਿਆਂ ਤੋਂ ਪਾਣੀ ਛੱਡਿਆ, ਕਿਸੇ ਨੂੰ ਪਤਾ ਨਹੀਂ ਲੱਗਿਆ। ਸਾਨੂੰ ਵਿੜਕ ਆ ਜਾਂਦੀ, ਅਸੀਂ ਕੱਸੀ ਬਚਾ ਲੈਂਦੇ, ਪਰ ਸਾਡੀ ਬੇਵਾਹ ਹੋ ਕੇ ਤੜਕੇ ਛੇ ਵਜੇ ਕੱਸੀ ਟੁੱਟੀ ਹੈ। ਕੱਸੀ ਉਛ- ਉਛਲ ਕੇ ਟੁੱਟੀ ਹੈਗੀ।
ਤੇ ਕੱਸੀ ਟੁੱਟਣ ਨਾਲ ਕਿੰਨਾ ਕੁ ਨੁਕਸਾਨ ਵਗੈਰਾ ਹੋਇਆ ਜਾਂ?
ਸਾਡਾ ਨੁਕਸਾਨ ਆ ਵੇਖ ਲਓ ਜੀ ਤੁਸੀਂ ਕਿੰਨਾ, ਪੰਜਾਹ ਵਿੱਚ ਜਿਹੜੀ ਕਣਕ ਬੀਜੀ ਸੀ ਕਿਸਾਨਾਂ ਨੇ ਠੇਕਿਆਂ ਤੇ ਲੈ ਲੈ, ਉਹ ਅੱਜ ਤਬਾਹ ਹੋ ਰਹੀ ਹੈ।
ਪੰਜਾਹ ਕਿੱਲਿਆਂ 'ਚ ਪਾਣੀ ਹੈ।
ਪਹਿਲਾਂ ਝੋਨੇ 'ਚ ਕਸਰ ਲੱਗੀ ਹੈ, ਸਾਨੂੰ ਹੁਣ ਕਣਕਾਂ 'ਚ ਲੱਗਦੀ ਹੈਗੀ। ਇਹਦਾ ਇਹਦਾ ਆ ਕੇ ਮੌਕਾ ਅਫਸਰ ਵੇਖਣ।
ਪ੍ਰਸ਼ਾਸਨ ਨੂੰ
ਹੁਣ ਬੋਲ। ਜਿਹੜੇ ਅਸੀਂ ਅੱਗੇ ਅਰਜੀ ਵੀ ਦਿੱਤੀ ਹੈ ਐਕਸ਼ਨ ਸਾਹਿਬ ਕੋਲੇ, ਸਾਡੀ ਸਾਲ ਹੋ ਗਿਆ ਅਰਜੀ ਦਿੱਤੀ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਟੇਲਾਂ ਵੀ ਟੁੱਟ ਰਹੀਆਂ ਹੈਗੀਆਂ, ਟੇਲਾਂ ਦੇ ਉੱਤੋਂ ਦੀ ਪਾਣੀ ਉੱਤੋਂ ਲੈਵਲ ਜਿਹੜਾ ਟੇਲਾਂ ਉੱਚੀਆਂ ਕਰਕੇ ਕੱਸੀ ਨੀਵੀਂ ਹੈ, ਉਹ ਪਾਣੀ ਅੱਗੇ ਜਿਹੜਾ ਗੰਦ ਪਹਿਲਾਂ ਨਹੀਂ ਜਾ ਰਿਹਾ ਤੇ ਕੱਸੀ ਟੁੱਟ ਰਹੀ ਹੈਗੀ। ਅਸੀਂ ਆ ਪੁਲ ਦੇ ਬਾਰੇ ਵੀ ਤੁਹਾਨੂੰ ਇਹ ਵਾਰੀ ਆਖਿਆ ਸੀ ਵੀ ਸਾਡਾ ਪੁਲ ਨੀਵਾਂ ਹੈ, ਤੇ ਟੇਲਾਂ ਵੀ ਸਾਡੀਆਂ ਚੱਕ ਕੇ ਤਾਂ ਰੱਖ ਛੱਡੀਆਂ ਆਈਆਂ, ਕੱਸੀ ਉੱਤੋਂ ਦੀ ਉਛਲੀ ਕੇ ਟੁੱਟੀ ਹੈਗੀ।
ਹਾਂਜੀ ਬਾਈ ਜੀ, ਇਸ ਤੇ ਡਿਊਟੀ ਕਿਹਦੀ ਆ?
ਇਹ ਕਿੱਟੂ ਸ਼ਰਮੇ ਦੀ ਡਿਊਟੀ ਹੈ ਜੀ।
ਅੱਛਾ ਜੀ।
ਇਹ ਜੀ ਗ- ਬੇਗੌਰੀ ਕਰਦਾ, ਇਹਨੇ ਪਾਣੀ ਖਾਲੇ ਬਣੀ ਜਾਂਦੇ ਆ, ਇਹਨੇ ਬੇਗੌਰੀ ਨਾਲ ਪਾਣੀ ਛਡਾਇਆ ਇੱਥੇ ਲਿਆ ਕੇ ਸਾਨੂੰ ਹੈਰਾਨ ਕਰਦਾ ਹੈ।
ਇਹ ਦੀ ਬਦਲੀ
ਅੱਛਾ।
ਇਹਦੀ ਬਦਲੀ ਹੋਣੀ ਚਾਹੀਦੀ ਹੈ।
ਅੱਛਾ ਜੀ।
ਸਾ- ਸਾਡੇ ਪਾਣੀ ਨਹੀਂ ਆਉਂਦਾ ਜੀ ਜਿੰਨਾ ਚਿਰ ਇਹ ਬੰਦਾ ਹੈਗਾ ਇੱਥੇ।
ਅੱਛਾ।
ਹਾਂ, ਕੱਸੀ ਵੀ ਬਣਾ ਲਈ ਹੈ ਅਸੀਂ, ਟੇਲਾਂ ਤੇ ਵੀ ਜ਼ੋਰ ਲਾ ਰਿਹਾ। ਸਾਡੇ ਸੱਤ ਹਿੱਸਿਆਂ ਤੋਂ ਨਹੀਂ, ਅੱਠ ਹਿੱਸਿਆਂ ਤੋਂ ਕੱਸੀ ਤੋਂ ਪਾਣੀ ਵੱਧਦਾ ਗਾ। ਸਾਡੇ ਠੇਕੇ ਵਾਲੇ ਛੱਡ ਛੱਡ ਭੱਜੀ ਜਾਂਦੇ ਆ।
ਅੱਛਾ ਜੀ, ਤੁਹਾਡੇ ਕੋਲ ਵਾਹਣ ਠੇਕੇ ਤੇ ਜੀ?
ਹਾਂਜੀ, ਸਾਡੇ ਕੋਲ ਵਾਹਣ ਠੇਕੇ ਤੇ ਜੀ। ਇਹ ਜਦੋਂ ਪਾਣੀ ਦੀ ਲੋੜ ਨਹੀਂ ਹੁੰਦੀ ਉਦੋਂ ਤਾਂ ਲੋੜ ਤੋਂ ਵੱਧ ਆਉਂਦਾ, ਜਦੋਂ ਜ਼ਰੂਰਤ ਹੁੰਦੀ ਹੈ ਪਾਣੀ ਦੀ ਉਦੋਂ ਪਾਣੀ ਨਹੀਂ ਇੱਥੇ ਆਉਂਦਾ ਜੀ।
ਆਉਣੀ ਨਹੀਂ।
ਹੁਣ ਬਾਈ ਆ ਮੇਰਾ ਨੁਕਸਾਨ ਹੋਇਆ, ਤੁਹਾਡੇ ਸਾਹਮਣੇ ਹੋਇਆ।
ਹਾਂ ਹਾਂ, ਤੂੰ ਵੀ ਕਹਿ।
ਹਾਂਜੀ।
ਹਾਂ, ਬੋਲ।
ਮੇਰੇ ਕੋਲ ਠੇਕੇ ਤੇ ਵਾਹਣ ਸੀ, ਸੱਤਰ ਹਜ਼ਾਰ ਨੂੰ ਵਾਹਣ ਹੈ। ਹੁਣ ਦੱਸੋ ਮੈਂ ਕਿੱਥੋਂ ਪੂਰਾ ਕਰੂੰਗਾ? ਇਹਨਾਂ ਦੀ ਅਣਗਹਿਲੀਆਂ ਇਹਨਾਂ ਦੀਆਂ।
ਠੀਕ ਹੈ।
ਇਹਨਾਂ ਨੇ ਰਾਤ ਨੂੰ ਪਹਿਲੀ ਗੱਲ ਪਾਣੀ ਨਹੀਂ ਛੱਡਣਾ, ਤਿੰਨੇ ਪਾਸੇ ਸਾਖਾਂ ਬਣੀ ਜਾਂਦੀਆਂ।
ਠੀਕ ਹੈ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਿਹੜੇ ਵੀ ਅਧਿਕਾਰੀਆਂ ਦੀ ਇੱਥੇ ਡਿਊਟੀ ਹੈ, ਇਹਨਾਂ ਦੀ ਲਾਪਰਵਾਹੀ ਕਾਰਨ ਇਹ ਕੱਸੀ ਟੁੱਟੀ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਮਾਨ ਸਰਕਾਰ ਕਾਗਜ਼ਾਂ ਵਿੱਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਹੈ, ਪਰ ਅਸਲੀਅਤ ਦੇ ਵਿੱਚ ਥੱਲੇ ਵਾਲੇ ਅਧਿਕਾਰੀਆਂ ਬਹੁਤ ਜ਼ਿਆਦਾ ਕਿਸਾਨਾਂ ਨੂੰ ਹੈਰਾਨ ਕਰ ਰਹੇ ਹਨ। ਜੇਕਰ ਉਹ ਇਹ ਲਾਪਰਵਾਹੀ ਨਾ ਵਰਤਦੇ ਤਾਂ ਅੱਜ ਇਹਨਾਂ ਕਿਸਾਨਾਂ ਦੀ ਕਣਕ ਦਾ ਨੁਕਸਾਨ ਹੋਣ ਤੋਂ ਬਚ ਜਾਣਾ ਸੀ।